ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ ਕਰਨਾ ਕਿ ਤੁਸੀਂ ਸਾਡੇ ਸਨੇਹ ਤੇ ਸਾਡੀ ਬੇਨਤੀ ਤੇ ਸਾਰੇ ਇੱਥੇ ਪਹੁੰਚੇ ਜੀ ਜਿਸ ਮੁੱਦੇ ਤੇ ਅੱਜ ਗੱਲ ਕਰਨੀ ਆ ਤੁਸੀਂ ਪਿਛਲੇ ਹਫਤੇ ਤੋਂ ਡੇਢ ਹਫਤੇ ਤੋਂ ਤੁਸੀਂ ਖਬਰਾਂ ਵੀ ਲਾ ਰਹੇ ਜੇ ਸਾਰਾ ਮੈਂ ਦੇਖ ਰਿਹਾ ਕਿ ਜੋ ਸ਼ਹਿਰ ਦਾ ਮਾਹੌਲ ਬਣਿਆ ਕਿ ਕੂੜੇ ਦੇ ਡੰਪ ਦਾ ਜਿਹੜਾ ਉਹ ਬੜੀ ਵੱਡੀ ਪ੍ਰੋਬਲਮ ਆ ਬਈ ਅੱਜ ਕੋ ਗੱਲਾਉਣ ਨੂੰ ਜਗ੍ਹਾ ਨਹੀਂ ਲੱਭ ਰਹੀ ਤੇ ਮੈਂ ਇਹ ਤੁਹਾਡੇ ਰਹੀ ਆਪਣੇ ਹਲਕੇ ਦੇ ਆਪਣੇ ਸ਼ਹਿਰ ਵਾਸੀਆਂ ਅਨਸਾਰੀ ਗੱਲ ਦੱਸਣੀ ਚਾਹੁੰਦਾ ਵੀ ਕਾਰਨ ਕੀ ਹੋਇਆ ਸਭ ਤੋਂ ਪਹਿਲਾਂ ਗੱਲ ਇਹ ਆ ਕਿ 2008-9 ਦੇ ਵਿੱਚ ਜਦੋਂ 7 ਜੀ ਐਮ ਐਲ ਏ ਬਣਿਆ ਤੇ ਉਦੋਂ ਵੀ ਇਹੋ ਪਿਸ਼ਾ ਸੀ ਕਿ ਸ਼ਹਿਰ ਦੇ ਚਾਰជ្រੋਏ ਬਾਈਪਾਸ ਤੇ ਕੂੜਾ ਏ ਢੇਰ ਸੀ ਤੇ ਜਦੋਂ ਕੋਈ ਕਾਲਜ ਬੱਚੇ ਹੁੰਦੇ ਸੀ ਜਾਂ ਕੋਈ ਲੋਕਾਂ ਦਾ ਰਿਸ਼ਤੇਦਾਰ ਆਉਂਦਾ ਸੀ ਤੇ ਮੂੰਹ ਬੰਨ ਕੇ ਆਉਂਦੇ ਸੀ ਯਾਦ ਕਰੋ ਤੁਸੀਂ ਇਹ ਗੱਲ ਜਦੋਂ ਮੈਂ 7 ਚ ਲੋਕਾਂ ਮੈਨੂੰ ਬਣਾਇਆ ਤੇ ਮੈਂ ਸੋਚਿਆ ਵੀ ਇਹਦਾ ਕੋਈ ਹੱਲ ਕਰਨਾ ਚਾਹੀਦਾ ਤੇ ਬਾਈ ਚਾਂਸ ਪ੍ਰਧਾਨ ਸਦਾ ਸੁਪੀ ਸਿੰਘ ਜੀ ਬਾਦਲ ਉਹ ਸਾਡੇ ਪਿੰਡ ਆਇਆ ਇੱਕ ਫੰਕਸ਼ਨ ਤੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਤੁਹਾਡੇ ਸ਼ਹਿਰ ਚ ਕੀ ਬਣ ਰਿਹਾ ਕੋਈ ਇਹਦਾ ਹੱਲ ਕੱਢੋ ਮੈਂ ਜਰੂਰ ਕੱਢਾਂਗੇ ਤੇ ਜੇ ਇਹ ਕਦੇ ਲੋੜ ਪਈ ਤੁਹਾਡੇ ਸਹਿਯੋਗ ਦੀ ਤਾਂ ਮੈਂ ਦਿਆਂਗਾ ਤੇਰੇ ਮੇਰੇ ਮਨ ਚ ਮੈਂ ਚੋਪੜੇ ਜਾ ਕੇ ਜ਼ਮੀਨ ਵੇਖੀ ਇੱਕ ਤੇ ਪਿੰਡ ਤੋਂ ਉਹ ਦੂਰ ਆ ਇੱਕੋ ਜ਼ਮੀਨ ਵਾਈ ਜੋਗ ਨਹੀਂ ਤੇ ਇੱਕ ਇਤਰਾਜ਼ ਨਹੀਂ ਕਿਸੇ ਨੂੰ ਨਹੀਂ ਮੈਂ ਪੰਚਾਇਤ ਕੋ ਮਤਾ ਪੋਇਆ ਤੇ ਉਹਨਾਂ ਕੋ ਮੈਂ 5 ਸਾਲ ਵਾਸਤੇ ਜ਼ਮੀਨ ਜੜੀ ਇਹ ਲੈਤੀ ਤੇ ਉਹ ਜੋ 5 ਸਾਲ ਖਤਮ ਹੋਏ ਉਸ ਤੋਂ ਬਾਅਦ ਫਿਰ ਅਗਲੀ ਪੰਚਾਇਤ ਕੋ ਮੈਂ ਮਤਾ ਪਵਾਤਾ 10 ਸਾਲ 10 ਸਾਲ ਲੋਕਾਂ ਮੈਨੂੰ ਸੇਵਾ ਦਿੱਤੀ ਇਸ ਹਲਕੇ ਦੀ ਮੈਂ ਫਿਰ ਮਤਾ ਪਵਾਤਾ ਉਹ ਲਗਾਤਾਰ ਸ਼ਹਿਰ ਦਾ ਕੂੜਾ ਉੱਥੇ ਜਾਂਦਾ ਰਿਹਾ ਤੇ ਇਹ ਇਸ ਕਰਕੇ ਜਾਂਦਾ ਰਿਹਾ ਕਿ ਪਿੰਡ ਵਾਲਿਆਂ ਨੂੰ ਉੱਥੇ ਇਲਾਕੇ 'ਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਕਿ ਇਹਦਾ ਤਰੀਕਾ ਇਹ ਹੁੰਦਾ ਕੂੜੇ ਦਾ ਜੋ ਐਗਰੀਮੈਂਟ ਵੀ ਹੁੰਦੇ ਨੇ ਕਿ ਜਦੋਂ ਇਹ ਕੂੜਾ ਪੈਂਦਾ ਕਿਤੇ ਤੇ ਇਹਨੂੰ ਲੈਵਲ ਕਰਕੇ ਜੀਸੀਪੀ ਨਾਲ ਤੇ ਉੱਤੇ ਫੁੱਟ ਫੁੱਟ ਮਿੱਟੀ ਪਾਉਣੀ ਹੁੰਦੀ ਆ ਤੇ ਫੇਰ ਇਹਦੇ ਤੇ ਦਵਾਈ ਜੋ ਡਸਟ ਮੈਲਾ ਮੈਲਾਥੀਨਿਆ ਦਵਾਈ ਇੱਕ ਉਹ ਛਿੜਕਣੀ ਹੁੰਦੀ ਐ ਇਦਾਂ ਕਿ ਉਸ ਵੇਲੇ ਨਾ ਇਹਦੇ ਮੱਖੀਆਂ ਨਾ ਪੈਣ ਤੇ ਉਹ ਅਹੀਂ ਕਰਦੇ ਰਹੇ ਤੇ ਕਿਸੇ ਨੇ ਨਹੀਂ ਰੁਕਿਆ ਇਥੋਂ ਤੱਕ ਕਿ ਜਦੋਂ بارش ਹੋਣੀ ਨਹੀਂ ਪੈ ਜਾਣਾ ਤੇ ਜਿਹੜੇ ਤੁਸੀਂ ਲੋਕ ਮੈਨੂੰ ਵੀ ਮਿਲ ਲ ਜਾਂਦੇ ਰਹੇ ਜੇ ਹੁਣੇ ਹੀ ਪਤਾ ਕਰ ਲਿਓ ਫਿਰ ਮੈਂ ਆਪਣੇ ਘਰ ਦੇ ਲਾਗੇ ਉੱਥੇ ਗਰਾਊਂਡ ਹੀ ਛਪੜ ਹੀ ਉਹ ਫਿਰ ਮੈਂ ਦੋ-ਦੋ ਮਹੀਨੇ ਉੱਥੇ ਛਡਾਉਣਾ ਸਟਾਉਣਾ ਉੱਥੇ ਤੇ ਨਾਲ ਮਿੱਟੀ ਦੀਆਂ ਟਰਾਲੀਆਂ ਕਮੇਟੀ ਕੋਲ ਲਿਆ ਕੇ ਪਾਉਣੀਆਂ ਤੇ ਲੈਵਲ ਕਰਕੇ ਤੇ ਉੱਤੇ ਹੀ ਉਹ ਦਵਾਈ ਛਰਕਾ ਕਰਾਂ ਤੇ ਘਰਾਰੇ ਵਿੱਚ ਅੱਜ ਮੌਕਾ ਵੇਖ ਲਓ ਕਿਸੇ ਨੇ ਵਿਰੋਧ ਨਹੀਂ ਕੀਤਾ ਇਹਦਾ ਕਾਰਨ ਇਹ ਹੋਇਆ ਕਿ ਜਿਹੜਾ ਕਮੇਟੀ ਦਾ ਪ੍ਰਧਾਨ ਆ ਬਲਜੀਤ ਜਿਹੜਾ ਈਓ ਭਵਿੰਦਰ ਆ ਇਹ ਪਾੜਨ ਆਪਣਾ ਪ੍ਰੋਬਲਮ ਪਿਆ ਕਿ ਨਾਲ ਸਾਰੇ ਝਾਲੀ ਬਿਲ ਬਣਾ ਕੇ ਮਿੱਟੀ ਦੇ ਤੇ ਜੀਸੀਪੀ ਜਿਹੜੀ ਆ ਉਹ ਵੀ ਚਲਾ ਕੇ ਜਾਲੀ ਤੇ ਉੱਥੇ ਮਿੱਟੀ ਨਹੀਂ ਪਾਈ ਉਹ ਢੇਰ ਜੇ ਮजूद ਨੇ ਉਹਨੂੰ ਲੈਵਲ ਨਹੀਂ ਕੀਤਾ ਇਸ ਕਰਕੇ ਉਹ ਮੁੱਦਾ ਜਿਹੜਾ ਉਹ ਲੋਕਾਂ ਠਾਲਿਆ ਵੀ ਬਿਮਾਰੀ ਪੈਣ ਦਾ ਡਰਿਆ ਮੁਸ਼ਕਾਰਈ ਆ ਸਮੈਲ ਆ ਰਹੀ ਆ ਉਹਨਾਂ ਹੁਣ ਟਰਾਲੀਆਂ ਬੰਦ ਕੀਤੀਆਂ ਤੇ ਹੁਣ ਇਹ ਵਿਫਤਾ 'ਚ ਫਸ ਗਏ ਨੇ ਇਸ ਕਰਕੇ ਇਹ ਆਪਣੀ ਇਹਨਾਂ ਆਪ ਹੀ ਪ੍ਰੋਬਲਮ ਖੜੀ ਕੀਤੀ ਆ ਜੇ ਉਦੋਂ ਸਾਡੇ ਵੇਲੇ ਜਾਂਦਾ ਰਿਆ ਇਹ ਹੁਣ ਉਹ ਜ਼ਮੀਨ 'ਚ ਕਿਹੜੀ ਕੋਈ ਵਾਈ ਹੋਣੀ ਆ ਜਾਂ ਉੱਥੇ ਕੋਈ ਪਾਰਕ ਬਣ ਰਿਹਾ ਇਸ ਕਰਕੇ ਇਹਨਾਂ ਮਿੱਟੀ ਨਹੀਂ ਪਾਈ ਇਹਨਾਂ ਨੇ ਇਹ ਜਾਲੀ ਬਿੱਲ ਬਣਾਏ ਨੇ ਇਹ ਨਿਆ ਸਰਕਾਰ ਨੂੰ ਇਹ ਬੇਨਤੀ ਕਰਨਾ ਕਿ ਇਹਦੀ ਇਨਕੁਆਰੀ ਹੋਣੀ ਚਾਹੀਦੀ ਕਿ ਮਿੱਟੀ ਦੇ ਬਿੱਲ ਪਏ ਨੇ ਤੇ ਪਈ ਕਿੱਥੇ ਆ ਜੀ ਸੀ ਪੀ ਚੱਲੀ ਆ ਤੇ ਕਿੱਥੇ ਗਈ ਆ ਦੂਜੀ ਗੱਲ ਇਹ ਆ ਕਿ ਰਮਨ ਹੁਣੀ ਕਹਿੰਦੇ ਨੇ ਪੀ ਆਹ ਖਾ ਗਏ ਜੀ ਪਾੜੇ ਆਹ ਖਾ ਗਏ ਐਦਾਂ ਹੋਇਆ ਇਦਾਂ ਦਾ ਕਲੋਨੀਆਂ ਜੇ ਸਾਰਿਆ ਇਦਾਂ ਇਦਾਂ ਸਾਰੀ ਗੱਲ ਕਰਦੇ ਨੇ ਤੇ ਮੈਂ ਰਮਨ ਜੀ ਨੇ ਪੁੱਛਣਾ ਚਾਹੁੰਦਾ ਕਿ ਦੱਸਣ ਕਿਹਨੂੰ ਦੇ ਜੇ ਤੁਸੀਂ ਤਾਂ ਸਰਕਾਰ ਆ ਤੁਹਾਡੀ ਤੁਸੀਂ ਇਨਕੁਆਰੀ ਕਰਾਓ ਇਹਦੀ ਇਨਕੁਆਰੀ ਕਰਕੇ ਅੰਦਰ ਪ੍ਰਚਾਰ ਕਰ ਦਿਓ ਤੁਸੀਂ ਤਾਂ ਹਉ ਤਾਂ ਮਾੜ ਦੇ ਜੇ ਤੁਸੀਂ ਵਿਰੋਧੀ ਧਿਰ ਦੇ ਹੁੰਦੇ ਜੀ ਇਹਨਾਂ ਦੀਆਂ ਇਨਕੁਆਰੀਆਂ ਹੋਈਆਂ ਵਿਜੀਲੈਂਸ ਦੇ ਵਿੱਚ ਉਠਾਈ ਜਿਹੜੀ ਆ ਇਹਦੀ ਸਾਰੀ ਪਈ ਆ ਉਥੇ ਤੇ ਕਮੇਟੀ ਕਰਦੀਆਂ ਵਿਜੀਲੈਂਸ ਵਾਲੇ ਪਿਛੇ ਫਾਇਲਾ ਚੁੱਕੇ ਲੈ ਗਏ ਉਹ ਵੀ ਉੱਥੇ ਪੈਣ ਗਿਆ ਤੇ ਪਹਿਲੀ ਇਨਕੁਆਰੀ ਜਿਹੜੀ ਦੀ ਜ਼ਰਤ ਦੀ ਆ ਉਹ ਵੀ ਆ ਤੇ ਬਾਹਰ ਜਿਹੜੇ ਪੈਸੇ ਭੇਜੇ ਨੇ ਉਹ ਵੀ ਅਕਾਊਂਟ ਸੇਰੇ ਸਾਰੇ ਕਲੀਅਰ ਹੋ ਗਏ ਨੇ ਤੇ ਤੁਸੀਂ ਦੱਸਣ ਕਿਉਂ ਦੇ ਜੇ ਸੋ ਇਸ ਕਰਕੇ ਇਹ ਮੈਨੂੰ ਤੇ ਗੱਲ ਇਹ ਆਉਂਦੀ ਆ ਵੀ ਇਹ ਫ੍ਰੈਂਡਲੀ ਮੈਚ ਖੇਡਣ ਦੇ ਨੇ ਇਹ ਰਲੇ ਇਹ ਨੇ ਰਮਨ ਤੇ ਬਹਿਲ ਜਿਹੜੇ ਐਵੇਂ ਲੋਕਾਂ ਨੂੰ ਭੰਮਾ ਪੁੱਸੇ ਪਾਇਆ ਸੋ ਇਸ ਕਰਕੇ ਮੈਂ ਇਹ ਗੱਲ ਕਰਨੀ ਚਾਹੁੰਦਾ ਹਾਂ ਕਿ ਸਾਰਾ ਜਿਹੜਾ ਇਹ ਪੜਾ ਇਹਨਾਂ ਨੇ ਪੜਿਆ ਆ ਪਾਇਆ ਤੇ ਹੁਣੇ ਗਏ ਫਸ ਜਿਹੜੀ ਧਰਨੇ ਦੀ ਗੱਲ ਦੇ ਦਿੱਤੀ ਇਹ ਤਨ੍ਨਾਦ ਹਿੰਕਾਰਾ ਦੇਣ ਦੇ ਜੇ ਵੀ ਤੁਸੀਂ ਤੇ ਆਪ ਤੇ ਕੰਮ ਖਰਾਬ ਕੀਤਾ ਜਿਹੜੀ ਜ਼ਮੀਨ ਤੁਸੀਂ ਲਈ ਆ ਉਹ ਜ਼ਮੀਨ ਜਿਹੜੀ ਆ ਦੋ ਕਿਲੇ ਤੇ ਛੱਟ ਪਰ ਜਾਂਦੀ ਆ ਉਹਦੇ ਵਿੱਚ ਇੱਕ ਡਰਾਮਾ ਆ ਵੀ ਅਸੀਂ ਉੱਥੇ ਉੱਥੇ ਜਾਂਦੇ ਤੇ ਅਸੀਂ ਇੱਥੇ ਛੁੱਟਦੇ ਆਂਗੇ ਮੁੜ ਕੇ ਇੱਧਰ ਚੱਲ ਗਏ ਇੱਧਰ ਚੱਲ ਗਏ ਉਹ ਰਮਨ ਹੁਣੀ ਰੋਕੀ ਜਾਂਦੇ ਨੇ ਇਹ ਸੁੱਟੀ ਜਾਂਦੇ ਨੇ ਇਹ ਗੱਲ ਕਰੀ ਜਾਂਦੇ ਨੇ ਮੇਰਾ ਅੱਜ ਮਤਲਬ ਸਿਰਫ ਇਹ ਹੀ ਗਾ ਕਿ ਵੇਖੋ ਸਾਨੂੰ ਵੀ ਲੋਕਾਂ ਨੇ 10 ਸਾਲ ਹਲਕੇ ਦੀ ਸੇਵਾ ਦਾ ਮੌਕਾ ਦਿੱਤਾ ਮੈਂ ਸ਼ਹਿਰ ਦੇ ਨਾਲ ਮੈਨੂੰ ਹੁਣ ਦਰਦੀ ਆ ਜੇ ਲੋ ਹਾਲਾਤ ਬਣੇ ਪੋਲੀਟਿਕੀ ਲਈ ਹਵਾ ਬਣਦੀ ਆ ਕੋਈ ਹਰ ਗਿਆ ਕੋਈ ਜਿੱਤ ਗਿਆ ਪਰ ਫਿਰ ਵੀ ਅੱਜ ਵੀ ਮੈਂ ਸ਼ਹਿਰ ਵਾਸੀਆਂ ਦੇ ਹਰ ਤਰੀਕੇ ਦੇ ਨਾਲ ਖੜਾ ਆ ਮੇਰਾ ਅੱਜ ਕਰਨ ਦਾ ਪ੍ਰੈਸ ਕਾਨਫਰੰਸ ਦਾ ਇਹ ਮਤਲਬ ਇਹ ਆ ਕਿ ਰਮਨ ਬਾਲਵੀ ਐਮਐਲਏ ਜਿਹੜਾ ਇਹ ਵੀ ਕਮੇਟੀ ਦਾ ਮੈਂਬਰ ਆ ਤੇ ਕਮੇਟੀ ਦਾ ਪ੍ਰਧਾਨ ਇਹ ਅਸਤੀਫਾ ਦੇ ਰਣ ਸਾਰੇ ਹਦਿਆਂ ਤੋਂ ਤੇ ਮੈਂ ਆਪਣੀ ਜ਼ਮੀਨ ਫਾਲ ਜਿੱਕੇ ਦੇ ਜਿਹੜੀ ਉਹ ਦੇਦਾਗਾ ਬਗੈਰ ਪੈਸੇ ਲੈਣ ਤੋਂ ਤੇ ਜਾਂ ਮੈਂ ਲੱਭ ਕੇ ਦਿਆਂਗੇ ਤੇ ਜੇ ਨਾ ਲੱਭਾਂਗਾ ਤੇ ਮੈਂ ਉਹ ਜ਼ਮੀਨ ਜਿਹੜੀ ਆ ਉਹ ਆਪਣੀ ਦਿਆਂਗਾ ਪੰਜ ਕਿਲੇ ਉੱਥੇ ਸਤਾਵਾਂਗਾ ਜਿੰਤੇ ਜ਼ਮੀਨ ਨਾ ਲੱਭੇ ਤੇ ਇਹਨਾਂ ਦੀ ਜ਼ਮੀਨ ਸ਼ਹਿਰ ਦੇ ਲੱਗੇ ਪਹਿਲਾਂ ਦੀ ਇਹਦੇ ਰਹਿਣ ਆਪਣੀ ਪਹਾੜਿਆਂ ਦੀ ਵੀ ਸ਼ਹਿਰ ਦੇ ਲੱਗੇ ਆ ਇਹਦੇ ਰਹਿਣ ਮੁਰਚੁਣੇ ਹਨ ਮੈਂ ਦੇ ਜਾਂ ਚੇਅਰਮੈਨੀਆਂ ਜਿਹੜੀਆਂ ਸਾਰੀਆਂ ਗੱਲਾਂ ਨੇ ਪਰ ਸ਼ਹਿਰ ਤੇ ਇੱਥੇ ਫਸ ਗਿਆ ਨਾ ਮੈਂ ਜਿਹੜੀ ਗੱਲ ਅੱਜ ਤੱਕ ਜ਼ਿੰਦਗੀ ਜਮੋਂ ਕੱਢੀ ਆ ਕਦੀ ਪਛਾਣ ਨਹੀਂ ਹਟੇ ਸੋਚ ਉਚਾਰ ਕੇ ਗੱਲ ਕਰੀਦੀ ਆ ਆ ਚਿੰਟੂ ਪ੍ਰਧਾਨ ਆ ਸਾਡਾ ਸ਼ਹਿਰੀ ਅਸੀਂ ਵਰਗ ਦਾ ਇਹ ਕਿਰਾਏਦਾਰ ਯੂਨੀਅਨ ਦਾ ਪ੍ਰਧਾਨ ਆ ਤੇ ਮੇਰੇ ਕੋ ਮੰਗ ਰੱਖੀ ਜਨਾ ਕਿ ਕਿਰਾਏਦਾਰ ਯੂਨੀਅਨ ਦੇ ਘਰ ਹੈ ਨਹੀਂ ਤੇ ਸਾਨੂੰ ਤੁਸੀਂ ਪਲਾਟ ਦਿਓ ਤੇ ਅਸਲ ਵਿੱਚ ਸਾਨੂੰ ਮਨ ਚਾਉਂ ਚ 2000 ਦਾ ਬੰਦਾ ਇਕੱਠਾ ਕੀਤਾ ਹੀ ਮੈਂ ਹਾਂ ਐਮਐਲਏ ਬਣਾ ਦਿਓ ਜੇ ਤੁਹਾਨੂੰ ਮੈਂ ਪਲਾਟ ਨਾ ਦਿਆਂ ਤੇ ਮੈਂ ਆਪਣੀ ਚਾਰ ਕਿਲੇ ਜ਼ਮੀਨ ਦੇ ਦੇਗਾ ਕਿਉਂ ਸਾਡੇ 450 ਪਲਾਟ ਮੈਂ ਨਵੀਪੁਰ ਕਲੋਨੀ ਚਾਹ ਦੋ ਸ਼ਰੀਆਂ ਰੋਡ ਤੇ ਦਿੱਤਾ ਕਿ ਨ ਦਿੱਤਾ ਇਹ ਕਈ ਜਿਹੜੀ ਲੋਕੀ ਕਹਿਣ ਜੇ ਵੀ ਇਹਨੇ ਐਵੇਂ ਕਹਿਤਾ ਜੋ ਉਹਨਾਂ ਸਰਾਹ ਕਰਕੇ ਇਹ ਜ਼ਮੀਨ ਦੀ ਗੱਲ ਕੀਤੀ ਆ ਪਰ ਐਮਐਲ ਵੀ ਇਸ ਤਿਹਾਂ ਦੇ ਤੁਹਾਨੂੰ ਨਹੀਂ ਕਿਦੇ ਜ਼ਮੀਨ ਦਾ ਦੀ ਬਲਜੀਤ ਵੀ ਦੇ ਤੇ ਰਮਨ ਵੀ ਦੇ ਸਰਕਾਰ ਚ ਕਿਉਂ ਇਸ ਕਰਕੇ ਤੁਹਾਨੂੰ ਸਾਰੇ ਨਹੀਂ ਇਹ ਗੱਲ ਕਹੀ ਆ ਕਿ ਜੋ ਇਹ ਵਾਰ ਵਾਰ ਉੱਠਿਆ ਆ ਇਹ ਜ਼ਿੰਮੇਵਾਰੀ ਬੰਦੀ ਆ ਇਹਨਾਂ ਦੋਹਾਂ ਲੀਡਰਾਂ ਦੀ ਇਹ ਮਿਲ ਕੇ ਇਹਦਾ ਕੋ ਹੱਲ ਕੱਢਣ ਕਿਉਂਕਿ ਜੇ ਹੱਲ ਨਹੀਂ ਕਢਦੇ ਤੇ ਫੇਰ ਦਿਨ-ਬਦਿਆਂ ਦੀ ਜਿਹੜੀ ਬਿਮਾਰੀ ਆ ਉਹ ਫੈ ਰਹੀ ਆ ਜਿਹੜੀ ਗੱਲ ਚੱਲ ਰਹੀ ਆ ਆ ਤਾਂ ਨਾ ਲਾਇਆ ਆ ਆਪੇ ਹੀ ਲਾਇਆ ਤੇ ਆਪੇ ਹੀ ਉੱਠ ਗਏ ਅੰਦੇ ਨੂੰ ਵਿਸ਼ਵਾਸ ਮਿਲ ਗਿਆ ਦੱਸੋ ਵਿਸ਼ਵਾਸ ਤੁਹਾਨੂੰ ਕਿਹੜੀ ਜ਼ਮੀਨ ਮਿਲ ਗਈ ਪਰਚਾ ਹੋ ਗਿਆ ਤੇ ਪਰਚਾ ਪਰਚਾ ਤੇ ਹੋਇਆ ਹੀ ਕੋਈ ਨਹੀਂ ਉਹ ਡਾ ਵਿਪਨ ਨੂੰ ਇਹਨਾਂ ਠਾ ਲਿਆ ਸੀ ਉਹਦੇ ਮੋਢੇ ਤੇ ਰਖਾ ਕੇ ਤੇ ਚਲਾ ਰਹੀ ਸਾਰੀ ਗੇਮ ਉਹ ਤੇ ਬਿਆਨ ਦੇ ਗਿਆ ਵੀ ਉੱਥੇ ਮੇਰਾ ਨਾਂ ਕੁੱਟ ਪਈ ਆ ਤੇ ਨਾ ਮੇਰੇ ਕੋਈ ਛੱਟ ਲੱਗੀ ਆ ਮਾੜੀ ਮੋਟੀ ਦੀ ਗਾਈ ਗਲੋਜ ਹੋਇਆ ਤੂੰ ਇਨਕੁਆਰੀ ਹੋਣੀ ਇਨਕੁਆਰੀ ਫਾਈਲ ਹੋ ਜਾਣੀ ਤੋ ਇਸ ਕਰਕੇ ਇਹ ਤੁਹਾਨੂੰ ਸਾਰੇ ਖੇਚ ਦਿੱਤੀ ਸੀ ਤੇ ਜਿਹੜੀ ਇਹ ਰਮਨ ਹਰਣਾ ਦੀ ਗੱਲ ਆ ਇਹਨਾਂ ਨੇ ਇੱਕ ਇਹ ਗੱਲ ਕਹੀ ਕੋڑا ਪਹਿਲਾ ਦਾਸਾ ਰਾਜ ਰਿਆ ਉਹ ਹੌਲੀ ਹੌਲੀ ਲੱਗਾ ਸੀ ਤੇ ਇਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਇਹ ਇਹ ਲੁੱਟ ਕੇ ਖਾ ਗਏ ਨੇ ਤੇ ਜੇ ਲੁੱਟ ਕੇ ਖਾ ਗਏ ਨੇ ਕਲੋਨੀਆਂ ਦੀ ਗੱਲ ਕੀਤੀ ਵੀ ਕਲੋਨੀਆਂ ਚ ਪਲਾਟ ਨੇ ਉੱਥੇ ਮਾਫੀਆ ਆ ਉੱਥੇ ਤੇ ਇਨਕੁਆਇਰੀ ਕਰਾਓ ਸਰਕਾਰ ਚ ਮੈਂ ਇਹਦੇ 5 ਸਾਲ ਦੇ ਨਾਲ ਯੋਰ ਲਾ ਰਿਆ ਕਾਂਗਰਸ ਵਾਲਿਆਂ ਵੀ ਉਦੋਂ ਚੈਲੰਜ ਕਰਦਾ ਰਿਹਾ ਇਹ ਤੋਂ ਹੀ ਹਦਾ ਕੰਪਲੈਕਸ ਬੰਦ ਕੀਤਾ 6 ਸਾਲ ਬੰਦ ਰਿਹਾ ਹਾਈ ਕੋਰਟ ਦੇ ਡਾਇਰੈਕਸ਼ਨ ਤੇ ਚੱਲਿਆ ਤੇ ਇਨਕੁਆਇਰੀ ਕਰਾ ਲੂ ਕਿ ਥੋਮ ਬਣਿਆ ਹੁਣ ਝੜੂ ਵਾਲੇ ਨੇ ਇਹ ਵੀ ਇਨਕੁਆਇਰੀ ਕਰਾ ਲੂ ਇਹਨਾਂ ਦੇ ਤੇ ਚਰਾਓ ਜਿੰਗੀਆਂ ਫਾਈਲਾਂ ਆਈਆਂ ਉੱਥੇ ਪੈਂਡਿਕ ਪਈਆਂ ਨੇ ਜਾਂ ਇਹਨੂੰ ਕਲੀਨ ਚਿੱਟ ਦੇ ਦਿਓ ਜਾਂ ਗੱਲ ਛੇੜੋ ਹੀ ਨਾ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੇ ਖਿੱਚ ਦਿੱਤੀ ਆ ਕਿ ਤੁਸੀਂ ਇਹ মিডিਆ ਇਹ ਆਈ ਜੇ ਤੁਸੀਂ ਲੋਕਾਂ 'ਚ ਗੱਲ ਕਰੋ ਆਪਾਂ ਫਿਰ ਵੀ ਸ਼ਹਿਰ ਦੇ ਨਾਲ ਖੜੇ ਆ ਜੇ ਸ਼ਹਿਰ ਇਹ ਬੰਦਿਆਂ ਕੋ ਨਹੀਂ ਪ੍ਰਬੰਧ ਹੋਏਗਾ ਜ਼ਮੀਨ ਦਾ ਅਹੀਂ ਜਿਹੜਾ ਉਹ ਪ੍ਰਬੰਧ ਕਰਕੇ ਦੇਾਂਗੇ ਇਹ ਕਿ ਤੁਹਾਨੂੰ ਸਾਰਿਆਂ ਸੱਦਿਆ ਹੀ ਬਾਕੀ ਤੁਹਾਡਾ ਸਾਰਾ ਦਾ ਵਿਕਾਸਨ ਵੀ ਫੇਲ ਨਹੀਂ ਸਾਬਤ ਹੋ ਰਿਹਾ ਤੇ ਦੋ ਪਾਰਟੀਆਂ ਦੇ ਲੋਕ ਜਿਹੜੇ ਆ ਖਾਬ ਹੋ ਰਿਹਾ ਹਲੇ ਚਾਹ ਚੰਗਤ ਪਿਆ ਆ ਡੀਸੀ ਦੀ ਜ਼ਿੰਮੇਵਾਰੀ ਵੀ ਹੁੰਦੀ ਆ ਦੇਖੋ ਜਿੱਥੋਂ ਟਿਕਾ ਡਿਪਟੀ ਕਮਿਸ਼ਨਰ ਦਾ ਸਵਾਲ ਆ ਇੱਦਾਂ ਉਧਰ ਦੋਏ ਜਾਂਦੇ ਨੇ ਡਿਪਟੀ ਕਮਿਸ਼ਨਰ ਤੇ ਆ ਐਮਐਲਏ ਨੇ ਇਹ ਵੀ ਕਿਹਾ ਵੀ ਡਿਪਟੀ ਕਮਿਸ਼ਨਰ ਜੀ ਮਾੜਾ ਜੀ ਇੱਥੇ ਰਹਿਣਾ ਨਹੀਂ ਚਾਹੀਦਾ ਜੀ ਇਹ ਡੀਸੀ ਦੇ ਲੈਕ ਨੇ ਕਈ ਗੱਲਾਂ ਨੇ ਕੀਤੀਆਂ ਨੇ ਇਹ ਡਾ ਡੀਸੀ ਆਇਆ ਜਿੱਦਿਕ ਵਿੱਚ ਸ਼ਰਕ ਗਦਾਫ ਹੋਰ ਇਹ ਡਾਇਰੈਕਟਰ ਲੋਕਲ ਬਾਡੀ ਦੇ ਇਹ ਨੇ ਪਹਿਲਾਂ ਸਾਰਾ ਪੰਜਾਬ ਚ ਲਾਇਆ ਤੇ ਇਹ ਕਹਿ ਦਿਆ ਡੀਸੀ ਨੂੰ ਅਗਲੀ ਨਹੀਂ ਤੇ ਝੱਟ ਫਿਰ ਸੈਨ ਤੋਂ ਪਛਾੜ ਜਾਂਦਾ ਤੇ ਮੁੜ ਕੇ ਕਹਿ ਦਿਆ ਨਹੀਂ ਇਹ ਐਡਮਿਨ ਦੇ ਨਾਲ ਆ ਜੀ ਜੋ ਇਹ ਕਹਿਣਗੇ ਇਹ ਉਹ ਕਰਾਂਗੇ ਇੱਕ ਗੱਲ ਤੇ ਕੈਮਰੇ ਵੀ ਨਹੀਂ ਡਿਸਿਪਲ ਦੇਖੋ ਡੀਸੀ ਸਾਹਿਬ ਨੇ ਚੱਕ ਨਹੀਂ ਕਰਨਾ ਜ਼ਮੀਨ ਤੇ ਅਸੀਂ ਲੱਭ ਕੇ ਦੇਣੀ ਆ ਜਦੋਂ ਮੈਂ ਜ਼ਮੀਨ ਲੱਭੀ ਹੀ ਉਹਨਾਂ ਦੀ ਹੀ ਲੱਭੀ ਇਹ ਤਾਂ ਉਹਨੂੰ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਕਰਕੇ ਆਪਣੇ ਕੋਲ ਜ਼ਿੰਮੇਵਾਰੀ ਦਾ ਕੇ ਉਹਨਾਂ ਨੂੰ ਦੇ ਜਾਂਦੇ ਨੇ ਇਹਚ ਐਡਮਿਸ਼ਨ ਦਾ ਕੋਈ ਰੋਲ ਨਹੀਂ ਐਡਮਿਸ਼ਨ ਨੇ ਕੁਝ ਨਹੀਂ ਕਰਨਾ ਜ਼ਮੀਨ ਇਹਨਾਂ ਦੋਹਾਂ ਤਰ੍ਹਾਂ ਨੇ ਲੱਭਣੀਆਂ ਮਹਿੰਗੀ ਲੱਭਣ ਸਸਤੀ ਲੱਭਣਾ ਆਪਣੀ ਜ਼ਮੀਨ ਦੇਣ ਜਿੱਦਾਂ ਮਰਜ਼ੀ ਦੇਣ ਦੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਕੋਈ ਡਿਪਟੀ ਕਮਿਸ਼ਨ ਦਾ ਕੋਈ ਰੋਲ ਨਹੀਂ ਗਾ ਉਹਨਾਂ ਨੇ ਤੇ ਸਿਰਫ ਜੇ ਕੋਈ ਮੰਗ ਪੱਤਰ ਦਿੰਦਾ ਤੇ ਉਹਨਾਂ ਇਨਕੁਆਰੀ ਮਾਰ ਕਰਨੀ ਹੈ ਜ਼ਮੀਨ ਤੇ ਜਿਹੜੇ ਜਿਹੜੇ ਬੰਦੇ ਨੇ ਜ਼ਿੰਮੇਵਾਰ ਜਿਦਾਹੀਂ ਦਾ ਵੀ ਇਹ ਲੱਭ ਕੇ ਦੇਣਾ ਕਪੀਲ ਵੀ ਇੱਕ ਹੋਰ ਸਵਾਲ ਹੈ ਕਿ ਜਿਸ ਤਰ੍ਹਾਂ ਇਹਨੇ ਧਰਨਾ ਲਾਇਆ ਸੀ ਤੋਂ ਘਰਾਂ ਤੋਂ ਕੂੜਾ ਲੈਣਾ ਵੀ ਬੰਦੇ ਦਾਤਾ ਜਿਵੇਂ ਕਰਮਚਾਰੀ ਹੈਗੇ ਆ ਕੀ ਇਤਾਂ ਦੇ ਇਤਿਹਾਸ ਚ ਜਾਂ ਸਿਆਸਤ ਚ ਇਦਾਂ ਹੁੰਦਾ ਕਹਾ ਵੀ ਜਿਹੜਾ ਪਬਲਿਕ ਦਾ ਦਮੰਦਾ ਹੋਏ ਉਹੀ ਉਹਨਾਂ ਨੂੰ ਕਹੇਗਾ ਆ ਵੀ ਤੁਸੀਂ ਕੂੜਾ ਨਹੀਂ ਲੈਣਾ ਤੇ ਤੇੜ ਧਾਰਨੀ ਲੈ ਜਾ। ਵੇਖੋ ਇਹ ਜਿਹੜੀ ਗੱਲ ਆ ਨਾ ਇਦਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਨੇ ਇਹ ਬੜੀ ਮਾੜੀ ਗੱਲ ਆ ਉਹ ਪ੍ਰੈਸ਼ਰਾਈਜ਼ ਕਰਦੇ ਨੇ ਪ੍ਰੈਸ਼ਰ ਪਾਉਂਦੇ ਨੇ ਇਨ੍ਹਾਂ ਗੱਲਾਂ ਦੇ ਨਾਲ ਵੀ ਰਮਨ ਨੂੰ ਇਹ ਗੱਲ ਲੋਕ ਜਾ ਕੇ ਕਹਿੰਦੇ ਤੂੰ ਜਮੀਨ ਲੈ ਰੇ। ਤੇ ਜਿਹੜਾ ਹੁਣ ਦੂਜੇ ਬੰਦੇ ਨੂੰ ਕਹਿਟ ਜਾਂਦਾ ਰਮਨ ਤੇ ਹੁਣ ਐਵੇਂ ਦੇ ਕਹ ਉਹ ਨਹੀਂ ਚਾਹੇ ਕਹਿਣਾ ਨਹੀਂ ਮੈਂ ਲੈ ਕੇ ਦਿੰਦਾ ਓਏ ਤੂੰ ਕਿ ਲੈ ਕੇ ਦੇ ਕਿ ਮੇਟੀ ਦਾ ਪ੍ਰਧਾਨ ਤੇ ਐਮਐਲਏ ਜਿੰਮੇਵਾਰ ਹੋ ਉਹ ਲਗਦੇ ਆ ਉਹ ਤਾਂ ਵੀ ਲੋਕੀ ਉਹਨੂੰ ਕਹਿਣਗੇ ਕਿ ਤੂੰ ਜ਼ਮੀਨਦਾਰ ਵੀ ਆ ਸਾਡੇ ਘਰੋਂ ਕੂੜਾ ਨਹੀਂ ਜਾਣ ਦਿਆ ਹਦੀ ਬਤੀ ਬੰਦੇ ਇਹ ਤੇ ਮਾੜੀ ਗੱਲ ਜਿਹੜੀ ਕਰਦੇ ਵੇ ਤੇ ਆਂਦੇ ਜੀ ਨੇ ਵੀ ਉਹ ਮੈਨੂੰ ਇਹ ਹੀ ਗੇ ਸੋਣਦੇ ਆਈ ਕਿ ਉਹ ਐਮਐਲਏ ਕਹਿ ਰਿਹਾ ਡੀਸੀ ਦੇ ਘਰ ਗੱਡੀ ਸੁਟਣਾ ਜੀ ਅਸੀਂ ਸਾਲ ਭਾਏ ਧਰਨਾ ਲਾਉਣਾ ਭਾਈ ਤੇ ਇਹ ਜਿਹੜੇ ਹੁਣ ਯੂਨੀਅਨ ਵਾਲੇ ਨੇ ਜੇ ਸਫਾਈ ਆਏ ਨੇ ਚਲੋ ਇਹ ਤੇ ਵਿਚਾਰੇ ਜਿੱਦਨ ਨੂੰ ਕਿਸੇ ਤੋਰ ਨਾਲ ਨਾ ਤੁਰ ਪੜਾ ਉਹਨੂੰ ਚਾਹੀਦਾ ਦੋ ਟਰਾਲੀਆਂ ਪਾਣ ਦੇ ਘਰ ਗੱਡੀ ਲਾਉਣ ਤੇ ਦੋ ਰੰਦੇ ਵਾਲੀ ਲਾੜਨ ਆਪੇ ਜਮੀਨ ਦਾ ਮਸਲਾ ਹੱਲ ਹੋ ਜਾ ਕਿ ਡ ਇੱਕ ਹੋਰ ਸਵਾਲ ਸਹੀ ਗੱਲ ਲੋਕਲ ਲਾਈਟ ਵੀ ਬੰਦ ਕਰ ਦਿੱਤੀ ਗਈ ਪਾਣੀ ਵੀ ਬੰਦ ਕਰ ਦਿੱਤਾ ਗਿਆ ਤੇ ਢਾਈ ਦੇ ਮਤਲਬ 2 ਮਹੀਨੇ ਹੋ ਗਿਆ ਜਿਹੜੀ ਜਗਾਹ ਦਾ ਰੌਲਾ ਸੀ ਉਦੋਂ ਵੀ ਕੂੜਾ ਕਿਤੇ ਨਾ ਕਿਤੇ ਜਾਇਆ ਰਿਹਾ ਸੀ ਤੇ ਉਹ ਲਾਈਟ ਵੀ ਹੁਣੇ ਸ਼ਹਿਰ ਦੀ ਵੱਲ ਕੀਤੀ ਸੀ ਲੋਕਾਂ ਨੂੰ ਬਾਕੀ ਦਿੱਕਤ ਆਈ ਦੇਖੋ ਜਿਹੜੀ ਮੈਂ ਗੱਲ ਪਹਿਲਾਂ ਕੀਤੀ ਜਾ ਵੀ ਇਹ ਲੋਕਾਂ ਨੂੰ ਤੰਗ ਕਰਕੇ ਚਾਹੁੰਦੇ ਨੇ ਵੀ ਇਹ ਗੱਲ ਜਿਹੜੀ ਆ ਸ਼ਹਿਰ ਦੇ ਕਹਿਣਗੇ ਵੀ ਸਰਕਾਰ ਦਾ ਬੰਦਾ ਇਹ ਰਮਨਿਆ ਤੇ ਇਹ ਜਨ ਜਮੀਨ ਲੈ ਕੇ ਦੇ ਉਹ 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 ਜਿਹੜੀ ਗੱਲ ਆ ਉਹ ਪੱਕੀ ਨਹੀਂ ਨਾ ਉਹ ਤਾਂ ਇਹਨਾਂ ਨੇ ਆਪੇ ਪ੍ਰਬੰਧ ਕਰਨਾ ਕਮੇਟੀ ਨੇ ਇਹ ਹੁਣ ਬਾਰ ਬਾਰ ਜਿਹੜੀ ਗੱਲ ਆਉਂਦੀ ਆ ਉਹ ਗੱਲ ਜਿਹੜੀ ਆ ਮੈਂ ਇਹ ਵੀ ਸੁਣਿਆ ਸੀ ਵੀਡੀਓ ਤੇ ਰਮਨ ਹਣੀ ਦੇ ਸੀ ਲਾਈਵ ਹੋਣਾ ਵੀ ਇਹ ਜਿਹੜੇ ਆ ਇਹ ਲਾਂਬੇ ਹੋਏ ਨੇ ਕੁਰਸੀ ਤੋਂ ਤੇ ਕੁਰਸੀ ਤੋਂ ਕੋ ਰਮਨ ਜੀ ਕੋ ਲਾਂਵੇਂ ਹੁੰਦਾ ਹੁੰਦਾ ਤੁਹਾਡੀ ਸਰਕਾਰ ਆ ਇੰਦੀ ਵੀ ਰਹੀਆਂ ਫਾਇਲਾ ਪਈਆਂ ਨੇ ਇਹਨੂੰ ਕਰਪਸ਼ਨ ਦੇ ਇਹਦੇ ਮੁੱਦੇ ਨੇ ਕਰਪਸ਼ਨ ਨੇ ਸਾਹਮਣੇ ਲਿਆ ਕੇ ਇਹਨੂੰ ਅਜੇ ਪ੍ਰਧਾਨ ਦੇ ਤੈਨੂੰ ਸੀਜ਼ ਕਰੋ ਤੇ ਤੁਸੀਂ ਕਰਦੇ ਤੇ ਕੋ ਹੈ ਨਹੀਂ ਤੇ ਉਹ ਕਿਦਾਂ ਫਿਰ ਛੱਡੇਗਾ ਪ੍ਰਧਾਨਗੀ ਜਾਂ ਕਿਦਾ ਜਿਹੜੇ ਉਹ ਜਿਹੜੀਆਂ ਜਿਹੜੀਆਂ ਪੇਮੈਂਟਾਂ ਪਈਆਂ ਨੇ ਉਹ ਲੋਕਾਂ 'ਚ ਸਾਰੀ ਗੱਲ ਜਿਹੜੀ ਨਗੀ ਕਰਨੀ ਚਾਹੀਦੀ ਆ ਇਸ ਕਰਕੇ ਅੰਦਰ ਖਾਤੇ ਮੈਨੂੰ ਤੇ ਜਗਤ ਦੀ ਗੱਲ ਯਾਦਦੀ ਆ ਵੀ ਕੋ ਡੇਰ 2 ਸਾਲ ਹੋ ਗਏ ਨੇ ਦੀ ਨੇ ਇਨਕੁਆਰੀ ਕੀਤੀ ਨਾ ਕਲੀਨ ਚੈਟ ਤੇ ਨਾ ਕੋ ਪਰਚਾ ਇਹ ਹੋ ਕੀ ਰਿਹਾ ਆ ਫੇਸ ਕਰਕੇ ਲੋਕਾਂ ਨੂੰ ਇਹਨਾਂ ਨੂੰ ਨਹੀਂ ਚਾਹੀਦਾ ਗੁੰਮਰਾਹ ਕਰਨਾ ਇਹਨਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਨਾਲ ਲੈ ਕੇ ਜ਼ਮੀਨ ਆਪਣੀ ਚਾਹੀਦੀ ਆ ਤਾਂ ਜੋ ਜਿਹੜੀ ਸ਼ਹਿਰ 'ਚ ਬਦਬੂ ਹੈ ਬਿਮਾਰੀ ਦਾ ਦਾ ਸਾਰਾ ਜਿਹੜਾ ਉਹ ਡਰਿਆ ਉਹ ਹਟ ਜੇ। ਰੁਖੋ ਨਹਿਰੂ پارک ਦੇ ਵਿੱਚ ਕਈ ਜਿਹੜਾ ਡੰਪ ਲੱਗ ਰਿਹਾ। ਕਰੀਂ ਵੇਖਿਆ ਤੁਸੀਂ ਕਿ ਜਿਹੜਾ پارک ਹੋਏ ਜਿਹੜੀ ਜਿੱਥੇ ਪਾਰਕਿੰਗ ਹੋਏ ਜਿੱਥੇ ਲੋਕੀ ਯੋਗਾ ਕਰਦੇ ਹੋਣ ਉੱਥੇ ਡੰਪ ਕੂਬੇ ਦੇ ਲਾਹ ਰਿਹਾ ਕਈ ਸਾਲ। ਹੁਣ ਰੋਵਾ ਪਿਆ ਹੁਣ ਚੁੱਕਿਆ। ਜਿਹੜਾ ਮੇਰਾ ਪ੍ਰਚਾਰ ਕਰਦੇ ਇਹਨਾਂ ਪਾਰਕਿੰਗ ਬਣਾਈ ਵੀ ਕਬਜ਼ਾ ਕਰ ਲਾਂ ਬੱਬੇ ਆਈ ਨੇ। ਹੁਣ ਲਬਾ ਤੇ ਕਿਹਨੂੰ ਰੱਖਵੀਂ। ਉਹ ਮੈਂ ਗਰਾਊਂਡ ਬਣਾਈ ਸੀ ਉਲਾਕਾਲੀ ਦੇ ਸਾਹਮਣੇ। ਉੱਥੇ ਬੜੀ ਵਿਰੋਧੀਆਂ ਤੇ ਮੁਰਮਿਟੀ ਚੁੱਕੀ ਅੱਠ ਕਿਲੇ ਗਰਾਊਂਡ ਬਣਾਈ ਰੋਕੀ ਸੈਰ ਕਰਦੇ ਨੇ। ਅੱਗ ਪਾਲ ਨ ਦੂਜੀ ਵਾਰੀ ਵੀ ਆ ਛਾੜੂ ਦੀ ਹੁਣ ਲੱਭ ਲੋ ਕੋ ਪਲਾ ਮੇਰੇ ਖਿਆਲ ਦੇ ਬਣਾ ਰੋਏ ਪੁੰਦੇ ਹੁਣ ਜਥੇ ਬੰਦੀਆਂ ਕਿਥੇ ਗਈਆਂ ਨੇ ਜਿਹੜੇ ਸਮਾਜ ਸੁਧਾਰ ਬਈ ਲੈ ਆ ਲਈ ਲੰਮੇ ਨੇ ਝੋਲੇ ਪਾ ਕੇ ਇਥੇ ਨਾਰੇ ਮਾਦਦੇ ਰਹੇ ਨੇ ਹੁਣ ਕਿਥੇ ਸੌਂ ਗਏ ਨੇ ਹੁਣ ਨਹੀਂ ਲੱਭਦਾ ਕਿ ਗੰਦੇ ਨਾ ਪਿਆ ਲੋਕੀ ਮੁਸ਼ਕਲ ਹੁੰਦੀ ਹੈ ਬਨੋਆ ਭਾਈ ਦਾ ਡਰ ਹੁਣ ਕੋ ਬੋਲਦਾ ਹੀ ਨਹੀਂ ਸ਼ਹਿਰਦਾਰੀ ਹੋਂਦੇ ਕੋਈ ਦੋਨਾ ਪਾਰਟੀਆਂ ਨੂੰ ਟਾਈਮ ਦਿੰਦੇ ਹੋ ਤੁਸੀਂ ਸ਼ਹਿਰਦਾਰੀ ਦੇ ਤੌਰ ਤੇ ਪਾਰਟੀ ਨੂੰ ਸ਼ਹਿਰਦਾਰੀ ਦੇ ਤੌਰ ਤੇ ਕਿੰਨਾ ਟਾਈਮ ਦਿੰਦੇ ਹੋ ਜੇ ਨਹੀਂ ਇਹ ਹੱਡੇਗਾ ਤੇ ਤੇ ਤੁਸੀਂ ਅਜੇ ਨਹੀਂ ਕਰੂਗਾ ਮੈਂ ਤਾਂ ਕਹਿੰਦਾ ਸੀਰੀਅਸ ਦੀ ਰਾ ਦੇਣਾ ਐਮਐਲ ਵੀ ਦੇ ਦਿਓ ਮੈਂ ਤਦ ਮਨ ਨੇ ਚੇਅਰ ਮੈ ਨਹੀਂ ਬੜੀ ਮਿਹਨਤ ਨਾਲ ਲਈ ਆ ਉਹੀ ਦੇਦੇ ਤਾਂ ਮੈਂ ਸਾਰੇ ਪੰਜ ਕਿਤੇ ਗੇਟ ਖੋਲਣੇ ਪਾੜੀ ਆ ਲੈ ਉਹਥੇ ਜੇ ਨਾਲ ਲੱਗਦੇ ਆ ਸਾਡੀਆਂ ਜਿਹੜੀ ਪੰਚਾਇਤਾਂ ਹੈਗੀਆਂ ਨੇ ਸਾਡੇ ਕੋਈ ਚੰਗੇ ਚੰਗੇ ਬੰਦੇ ਨਹੀਂ ਜਿਹਨਾਂ ਦੀ 100-100 ਕਿਲਾ ਜਮੀਨ ਆ ਤੇ ਪਿੰਡਾਂ ਤੋਂ ਜਿਹੜੇ ਨੇ ਉੱਚਾ ਚੜ ਕਿਲੋਮੀਟਰ ਦੂਰ ਆ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਲੀਟੇ ਲੈ ਕੇ ਵਾਧਾ ਘਾਟਾ ਕਰਕੇ ਮੈਂ ਉਥੇ ਸਟਾਡਾਂਗਾ ਪਰੇ ਲਾਂਬੇ ਹੋਣ ਕੇ ਹੁਣ ਕੁਰਸੀਆਂ ਕੋ ਮਣਾਈਆਂ ਦੇ ਬੈਠੇ ਜਮੀਨ ਲੈ ਲਵਕ ਨੇ ਆਉਣ ਨੂੰ ਹੈਂ ਜੀ ਜੀ ਇਹ ਪੰਜਾਬ ਚ ਹਾਲਾਤ ਬਣ ਗਏ ਤੇ ਲਾਂਢੇ ਹੋ ਗਏ ਹੁਣ ਸਿਆਣੇ ਹੋ ਗਏ ਤੇ ਅਹੀਂ ਬੜੇ ਸਿਆਣੇ ਜੇ ਦੋ ਵਾਰੀ ਬਣਿਆ ਜੀ ਮੈਂ ਘਰੀ ਬਡੀਆਂ ਦੋ ਵਾਰੀ ਤੇ ਦੋ ਵਾਰੀ ਮੈਂ ਨਹੀਂ ਬਣਿਆ ਇਹ ਹਾਲਾਤ ਹੁੰਦੇ ਨੇ ਜਿਹੜਾ ਪੀਰ ਚੇਅਰਮੈਨ ਆ ਰਹਿ ਗਿਆ ਲੈਣ ਮਾਰਦਾ ਮੈਂ ਰਹਿ ਗਿਆ ਬੈਂਕ ਦਾ ਜਿਲ੍ਹਾ ਪੀਛਦਾ ਵੀ ਰਹਿ ਗਿਆ ਮਿਲਖੜ ਪੰਜਾਬ ਦਾ ਵੀ ਰਹਿ ਗਿਆ ਕੱਲਾ ਕੱਲਾ ਕਾਇ ਜਨਾ ਪਿਉੜੇ ਪਤਾ ਭੁੱਲਿਆ ਕਾਂਗਰਸ ਵਾਲਿਆਂ ਨਿਕਲ ਕੇ ਦੋ ਰੁਪਏ ਲਬਨ ਜਮੀਨੋਂ ਸਰਦੇ ਪਈ ਆ ਇਹਨਾਂ ਟਰਾਲੀਆਂ ਝੂਠੀਆਂ ਪਾ ਕੇ ਜਿਹੜੇ ਖਾਦੇ ਪੀਤੇ ਪੈਸੇ ਨੇ ਜਾਣ ਹੁਣ ਪਿੰਡਾਂ ਜਾਣ ਤੁਹਾਡਾ ਤਨਹਾਰ ਆ ਵੀ ਤੁਸੀਂ ਸਾਰੇ ਜਿਹੜੇ ਨੇ ਇਥੇ ਟਾਈਮ ਦਿੱਤਾ ਹੈ ਬਹੁਤ ਬਹੁਤ